ਵਿੱਚ ਸਾਡੀ ਅਗਵਾਈ ਕਰਦੀ ਹੈ। ਤੇ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਜਿਸ ਵੇਲੇ ਚੁੱਭੀ ਲਾਈ ਕਾਲੀ ਬੇਈਂ ਦੇ ਵਿੱਚ, ਬੜਾ ਕੁਝ ਕਿਹਾ ਗਿਆ, ਪਰ ਇਹ ਸਤਿਗੁਰੂ ਜੀ ਦਾ ਇੱਕ ਪਵਿੱਤਰ ਸਿਧਾਂਤ ਜਿਹੜਾ ਉਜੜ ਕੇ ਸਤਿਗੁਰੂ ਜੀ ਨੇ ਪ੍ਰਗਟ ਕੀਤਾ, ਉਹ ਸੀ ਮੂਲ ਮੰਤਰ ਦਾ ਪਵਿੱਤਰ ਸਿਧਾਂਤ। ਤੇ ਜਿਹੜੇ ਸਤਿਗੁਰਾਂ ਨੇ ਇੱਕ ਓੰਕਾਰ ਦੀ ਪਰਿਭਾਸ਼ਾ ਦਿੱਤੀ ਤੇ ਧਰਮੀ ਲੋਕ ਜਿਹੜੇ ਉਸ ਵੇਲੇ ਦੇ ਵੱਖ-ਵੱਖ ਵਰਨਵਾਦ ਵਿੱਚ ਵੰਡੇ ਹੋਏ ਸੀ, ਜਾਤ ਪਾਤ 'ਚ ਵੰਡੇ ਹੋਏ ਸੀ, ਜਿਨ੍ਹਾਂ ਦੀਆਂ ਦੁਕਾਨਦਾਰੀਆਂ ਖੁੱਲੀਆਂ ਸੀ, ਉਹਨਾਂ ਨੂੰ ਖਤਰਾ ਪੈ ਗਿਆ ਕਿ ਇੱਕ ਓੰਕਾਰ ਦੇ ਵਿੱਚ ਸਮੁੱਚੀ ਮਨੁੱਖਤਾ ਨੂੰ ਪਰੋਣ ਵਾਲਾ ਕਿਹੜਾ ਪੀਰ ਪੈਗੰਬਰ ਔਲੀਆ ਆਇਆ। ਸਤਿਗੁਰੂ ਜੀ ਨੇ ਕਿਸੇ ਨਾਲ ਯੁੱਧ ਨਹੀਂ ਕੀਤਾ, ਕਿਸੇ ਨਾਲ ਹੱਥ ਨਾਲ ਨਹੀਂ ਲੜਾਈ ਕੀਤੀ, ਕੇਵਲ ਦਾ ਕੇਵਲ ਮਰੀਆਂ ਆਤਮਿਕ ਮਾਨਸਿਕ ਰੂਹਾਂ ਨੂੰ ਗੁਰਸ਼ਬਦ ਰਾਹੀਂ ਉਜਾਗਰ ਕੀਤਾ, ਜਿਹੜੀ ਪਵਿੱਤਰ ਗੁਰਬਾਣੀ ਸਾਡੀ ਅਗਵਾਈ ਕਰਦੀ ਆ। ਸੋ ਗੁਰੂ ਨਾਨਕ ਦੇਵ ਪਾਤਸ਼ਾਹ ਦੀਆਂ ਵੱਡੀਆਂ ਵਡਿਆਈਆਂ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਦੂਸਰੇ ਸਰੂਪ, ਕਿਉਂਕਿ ਕਈ ਵਾਰੀ ਆਪਾਂ ਸੌ ਸਾਖੀ ਨੂੰ ਵੀ ਇਹ ਕਹਿ ਕੇ ਕਹਿ ਦਿੰਦੇ ਪਈ ਜੀ ਇਹ ਤਾਂ ਬਾਅਦ ਦੀਆਂ ਆ, ਕੋਈ ਆਪਣੇ ਕਿਸੇ ਕਲਪਨਿਕ ਤੌਰ ਦੇ ਉੱਤੇ ਆ। ਜੇ ਦਸਾਂ ਗੁਰੂਆਂ ਨੂੰ ਤੇ ਗਿਆਰ੍ਹਵੀਂ ਜੋਤ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਕਰਕੇ ਜਾਣਦੇ, ਹਰੀ ਦਾ ਰੂਪ ਆ, ਤੇ ਜੇ ਹਰੀ ਦਾ ਰੂਪ ਜਾਣਦੇ ਆ ਫੇਰ ਤਾਂ ਇਹ ਸਾਡੀ ਅਗਵਾਈ ਤੇ ਸਾਡੀ ਆਸਥਾ ਦੇ ਵਿੱਚ ਵਾਧਾ ਕਰਦੀ ਆ। ਜੇ ਮਨੁੱਖ ਆਪਣੇ ਸਮਤਲ ਤੇ ਸਰੀਰ ਵਾਂਗੂ ਦੇਖੇ ਫੇਰ ਅੱਜ ਵੀ ਹੈ ਨਹੀਂ, ਕੱਲ੍ਹ ਨੂੰ ਵੀ ਹੈ ਨਹੀਂ। ਸੋ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਜਿਸਲੇ ਅੰਤਮ ਸਮਾਂ ਇਹ ਜਾਣ ਕੇ ਇਸ ਪਵਿੱਤਰ ਧਰਤੀ ਤੇ ਪ੍ਰੀਖਿਆ ਲਈ, ਜਿਹੜੀ ਕਰਤਾਰਪੁਰ ਦੀ ਧਰਤੀ ਦੇ ਬਾਬਤ ਹੁਣੇ ਸਾਡਾ ਪ੍ਰਚਾਰਕ ਜ਼ਿਕਰ ਕਰ ਰਿਹਾ ਸੀ, ਤੇ ਸਤਿਗੁਰੂ ਜੀ ਨੇ ਦੋ ਉਹ ਰੂਹਾਂ ਪਵਿੱਤਰ, ਇੱਕ ਰੂਹ ਗੁਰੂ ਅੰਗਦ ਦੇਵ ਪਾਤਸ਼ਾਹ ਦੇ ਰੂਪ ਦੇ ਵਿੱਚ ਜੋਤ ਪ੍ਰਗਟ ਕੀਤੀ, ਦੂਜੀ ਉਹ ਵੀ ਸਤਿਗੁਰਾਂ ਦੀ ਜੋਤ ਨਹੀਂ ਪਰ ਸਤਿਗੁਰਾਂ ਦੀ ਜੋਤ ਤੋਂ ਘੱਟ ਵੀ ਨਹੀਂ ਸੀ। ਧੰਨ ਧੰਨ ਬਾਬਾ ਬੁੱਢਾ ਜੀ ਨੂੰ ਇੱਕ ਵਰ ਬਖਸ਼ਿਸ਼ ਕੀਤਾ ਕਿ ਮੈਂ ਤੇਰੇ ਨਾਲ ਹਮੇਸ਼ਾ ਰਹਾਂਗਾ। ਤੇ ਇਤਿਹਾਸ ਇਸ ਗੱਲ ਦੀ ਸ਼ਾਹਦੀ ਭਰਦਾ ਕਿ ਸਤਿਗੁਰਾਂ ਨੇ ਜਦੋਂ ਵੀ ਕੋਈ ਪ੍ਰੀਖਿਆ ਦੀ ਘੜੀ ਆਈ, ਬਾਬਾ ਬੁੱਢਾ ਜੀ ਨੇ ਉਹ ਸਾਰੀਆਂ ਸੇਵਾਵਾਂ ਆਪਣੇ ਤੌਰ ਤੇ ਨਿਭਾਈਆਂ। ਸੋ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਇਹ ਪਵਿੱਤਰ ਸਥਾਨ, ਇਸ ਪਵਿੱਤਰ ਸਥਾਨ ਦੇ ਨਾਲ ਜਿਹੜਾ ਇੱਥੋਂ ਆਪਾਂ ਕਹਿੰਦੇ ਸੱਤ ਅੱਠ ਕਿਲੋਮੀਟਰ ਦੂਰ ਕਰਤਾਰਪੁਰ ਦੀ ਪਵਿੱਤਰ ਧਰਤੀ, ਇਹ ਵੀ ਸਤਿਗੁਰਾਂ ਨੇ ਦੇਖੋ, ਕਿਉਂਕਿ ਆਪਾਂ ਅਕਸਰ ਦੇਖਦੇ ਹਾਂ ਕਿ ਸਤਿਗੁਰਾਂ ਨੇ ਕਰਤਾਰਪੁਰ ਵਸਾਇਆ ਤੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੂੰ ਕਹਿ ਸਕਦੇ ਸੀ ਵੀ ਇੱਥੇ ਬੈਠ ਕੇ ਸੰਗਤਾਂ ਨੂੰ ਤੇ ਸਮੁੱਚੀ ਦੁਨੀਆ ਨੂੰ ਸੰਦੇਸ਼ ਦਿਓ। ਸਤਿਗੁਰੂ ਜੀ ਨੇ ਦੂਸਰਾ ਖਡੂਰ ਸਾਹਿਬ ਵਸਾਇਆ, ਇਸ ਕਰਕੇ ਵੀ ਇੱਥੇ ਕੋਈ ਕਿਸੇ ਕਿਸਮ ਦਾ ਕੋਈ ਝਗੜਾ ਨਾ ਹੋਵੇ। ਤੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਫਿਰ ਗੁਰੂ ਅਮਰਦਾਸ ਪਾਤਸ਼ਾਹ ਜੀ ਪਾਸੋਂ ਸ਼੍ਰੀ ਗੋਇੰਦਵਾਲ ਸਾਹਿਬ ਦੀ ਧਰਤੀ, ਜਿਸ ਪਵਿੱਤਰ ਧਰਤੀ ਨੂੰ ਆਪਾਂ ਹੁਣੇ ਸ਼ਤਾਬਦੀ ਦੇ ਰੂਪ ਵਿੱਚ ਮਨਾ ਕੇ ਹਟੇ ਹਾਂ, ਇਸੇ ਤਰ੍ਹਾਂ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਅੰਮ੍ਰਿਤਸਰ ਜੀ ਦੀ ਪਵਿੱਤਰ ਧਰਤੀ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸ਼੍ਰੀ ਤਰਨ ਤਾਰਨ ਸਾਹਿਬ ਦੀ ਧਰਤੀ, ਉਦਾਂ ਤਾਂ ਜਿੱਥੇ ਵੀ ਸਤਿਗੁਰੂ ਜੀ ਨੇ ਪੈਰ ਰੱਖਿਆ ਉਹ ਸ਼ੋਭਨੀਕ ਧਰਤੀ ਬਣ ਗਈ, ਉਹ ਪੂਜਣ ਯੋਗ ਹੋ ਗਈ। ਪਰ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਇਹ ਵੱਡੀ ਵਡਿਆਈ ਸੀ। ਇੱਕ ਗੱਲ ਚੇਤੇ ਦਿਮਾਗ ਦੇ ਵਿੱਚ ਰੱਖਿਓ, ਉਹ ਕਿਹੜੀ ਗੱਲ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਆਪ ਪਰਿਕਰਮਾ ਕਰਕੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੂੰ ਇਹ ਗੁਰਤਾ ਗੱਦੀ ਬਖਸ਼ਿਸ਼ ਕੀਤੀ, ਆਪਣੀ ਸਤਿਗੁਰਾਂ ਨੇ ਜੋਤ ਟਿਕਾਈ। ਅੱਜ ਵੀ ਜਿਹੜੇ ਇਸ ਜੋਤ ਤੇ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਦਸਾਂ ਪਾਤਸ਼ਾਹੀਆਂ ਦੀ ਜੋਤ, ਕਿਉਂਕਿ ਆਪਾਂ ਕਈ ਵਾਰੀ ਇਹ ਕਹਿ ਦਿੰਨੇ ਆ ਕਿ ਇਹਦੇ ਵਿੱਚ ਮਹਾਂਪੁਰਸ਼ ਵੀ ਬੈਠੇ ਆ, ਇਹਦੇ ਵਿੱਚ ਭੱਟ ਵੀ ਬੈਠੇ ਆ, ਇਹਦੇ ਵਿੱਚ ਸੱਤਾ ਤੇ ਬਲਵੰਤ ਵੀ ਬੈਠੇ ਆ, ਇਹਦੇ ਵਿੱਚ ਬਾਬਾ ਸੁੰਦਰ ਜੀ ਵੀ ਬੈਠੇ ਆ, ਤੇ ਭਾਈ ਮਰਦਾਨਾ ਜੀ ਵੱਲੋਂ ਦੋ ਸ਼ਲੋਕ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਆਪ ਅੰਕਿਤ ਕੀਤੇ। ਪਰ ਇੱਕ ਆਪਾਂ ਕਈ ਵਾਰੀ ਸਵਾਲ ਵੀ ਆ ਪਿਛਲੇ ਦਿਨੀ ਉੱਠਦਾ ਸੀ ਕਿ ਦਸਾਂ ਪਾਤਸ਼ਾਹੀਆਂ ਦੀ ਜੋਤ ਕਿਉਂ ਕਹਿੰਦੇ? ਇਹ ਇਸ ਕਰਕੇ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਗੁਰੂ ਅੰਗਦ ਦੇਵ ਪਾਤਸ਼ਾਹ ਨੂੰ ਜੋਤ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ। ਐਵੇਂ ਹੀ ਦਸਾਂ ਪਾਤਸ਼ਾਹੀਆਂ ਦੇ ਸਰੂਪ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪ ਮੱਥਾ ਟੇਕ ਕੇ ਨਾਰੀਅਲ ਰੱਖ ਕੇ ਗਿਆਰ੍ਹਵੀਂ ਜੋਤ ਜਿਹੜੀ ਜਿਹਨੇ ਹਮੇਸ਼ਾ ਹੀ ਇਸ ਦੁਨੀਆ ਦੀ ਅਗਵਾਈ ਕਰਨੀ ਆ, ਇਸ ਕਰਕੇ ਇਹ ਸਾਡੇ ਦਸਾਂ ਪਾਤਸ਼ਾਹੀਆਂ ਦੀ ਜੋਤ ਆ। ਇਹ ਠੀਕ ਆ ਕਿ ਦੂਸਰੇ ਉਹ ਮਹਾਂਪੁਰਸ਼ ਭਗਤ ਜਨ ਜਿਨ੍ਹਾਂ ਨੇ ਬਹੁਤ ਵੱਡਾ ਬਹੁਤ ਵੱਡਾ ਕਹਿਣ ਤੋਂ ਭਾਵ ਜਾਤ ਪਾਤ ਦਾ ਸੰਤਾਪ, ਸਰੀਰਕ ਸੰਤਾਪ, ਸਰੀਰਕ ਕਸ਼ਟ ਸਹੇ, ਪਰ ਸੱਚ ਬੋਲਣ ਤੋਂ ਪਿੱਛੇ ਨਹੀਂ ਹਟੇ। ਗੁਰੂ ਨਾਨਕ ਦੇਵ ਪਾਤਸ਼ਾਹ ਨੇ ਆਪਣੇ ਤੋਂ ਵੱਡਾ ਦਰਜਾ ਬਖਸ਼ਿਸ਼ ਕੀਤਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਗੁਰੂ ਸਾਹਿਬ ਦਾ ਕਿਤੇ ਵੀ ਨਹੀਂ ਗਏ, ਪਰ ਕਈ ਵਾਰੀ ਮਨੁੱਖ ਆਪਣੇ ਤਰਲ ਤੇ ਸੋਚੇ ਤੇ ਫਿਰ ਉਹ ਮੈਂ ਸਮਝਦਾ ਗੇੜੀ ਖਾ ਜਾਂਦਾ, ਘੁੰਮਣ ਘੇਰੀ ਖਾ ਜਾਂਦਾ। ਇਹ ਸਤਿਗੁਰੂ ਜੀ ਗੁਰੂ ਨਾਨਕ ਦੇਵ ਪਾਤਸ਼ਾਹ ਹਰੀ ਦਾ ਰੂਪ ਇਸ ਧਰਤੀ ਤੇ ਧਾਰਨ ਕਰਕੇ ਆਏ, ਤੇ ਜਿਨ੍ਹਾਂ ਨੇ ਭਾਈ ਹਰੀ ਕਰਕੇ ਸਤਿਗੁਰੂ ਨੂੰ ਪੂਜਿਆ, ਉਹ ਫਿਰ ਹਰੀ ਦਾ ਰੂਪ ਸਤਿਗੁਰੂ ਜੀ ਨੇ ਆਪਣੀ ਬੁੱਕਲ ਦੇ ਵਿੱਚ ਲੈ ਲਏ। ਸੋ ਅੱਜ ਜੋਤੀ ਜੋਤ ਦਿਵਸ ਆਪਾਂ ਉਹਨਾਂ ਦਾ ਮਨਾ ਰਹੇ ਹਾਂ। ਉਹ ਜੋਤੀ ਜੋਤ ਦਿਵਸ ਜੋਤੀ ਜੋਤ ਦਿਵਸ ਨਹੀਂਗਾ, ਅੱਜ ਵੀ ਸਾਡੀ ਸਾਖਸ਼ਾਤ ਗਿਆਰ੍ਹਵੀਂ ਜੋਤ ਗੁਰੂ ਗ੍ਰੰਥ ਸਾਹਿਬ ਸਾਡੀ ਅਗਵਾਈ ਕਰਦੇ ਆ। ਆਓ ਸਾਰੇ ਇਸ ਗੱਲ ਦਾ ਵੀ ਨਿਰਣਾ ਕਰੀਏ ਵੀ ਆਪਾਂ ਰੋਜ਼ ਉਹ ਪਵਿੱਤਰ ਇੱਕ ਪੰਕਤੀ ਪੜ੍ਹਦੇ ਆ ਨਾ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ। ਤੇ ਫਿਰ ਹੁੰਦਾ ਕੀ, ਪ੍ਰਤੱਖ ਗੁਰੂ ਨਿਸਤਾਰੇ। ਸਤਿਗੁਰੂ ਜੀ ਕਹਿੰਦੇ ਆ ਜਾ ਯੋਧਾ ਬਣ ਕੇ ਗੁਰਬਾਣੀ ਨੂੰ ਗੁਰੂ ਰੂਪ ਕਰਕੇ ਜਾਣੇਗਾ, ਫਿਰ ਮੈਂ ਸਾਖਸ਼ਾਤ ਤੇਰੇ ਨਾਲ ਹੀ ਹੋਊਂਗਾ। ਤੇ ਇਹੋ ਹੀ ਕਾਰਨ ਆ ਅੱਜ ਵੀ ਜਿਹੜੇ ਪਵਿੱਤਰ ਗੁਰਬਾਣੀ ਦੇ ਵਿੱਚ ਸਮੋਏ ਆ, ਉਹ ਸਤਿਗੁਰੂ ਜੀ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਉਹਨਾਂ ਨੂੰ ਆਪਣੀ ਬੁੱਕਲ ਦੇ ਵਿੱਚ ਲਿਆ ਹੋਇਆ। ਸੋ ਇਹਨਾਂ ਨੇ ਗੱਲ ਕੀਤੀ ਸੀ ਹੁਣੇ ਕਰਤਾਰਪੁਰ ਦੀ, ਅਸੀਂ ਪਿੱਛੇ ਜਾਏ, ਮਹਿਤਾ ਸਾਹਿਬ ਵੀ ਮੇਰੇ ਨਾਲ ਸੀ, ਅਸੀਂ ਗਏ ਪਾਕਿਸਤਾਨ ਤੇ ਉੱਥੇ ਕਮਿਸ਼ਨਰ ਜਿਹੜਾ ਉਹਨਾਂ ਦਾ, ਕਿਉਂਕਿ ਔਕਾਫ ਬੋਰਡ ਆ, ਅਸੀਂ ਉਹਨਾਂ ਨੂੰ ਵੀ ਬੇਨਤੀ ਕੀਤੀ ਸੀ ਕਿ ਤੁਸੀਂ ਕੁਝ ਇਹ ਜਿਹੜਾ ਸਾਡਾ ਇੱਥੇ ਆਉਣ ਦਾ ਪ੍ਰੋਗਰਾਮ ਹੈ, ਇਹਨੂੰ ਠੱਲਾ ਕਰੋ। ਉਹ ਕਹਿੰਦੇ ਦੱਸੋ। ਅਸੀਂ ਕਿਹਾ ਤੁਸੀਂ ਵੀਜ਼ੇ ਸਾਨੂੰ ਤਿੰਨ ਹਜ਼ਾਰ ਆਪਣਾ ਜਥਾ ਆਉਂਦਾ, ਉਹਦੇ ਵਿੱਚੋਂ ਵੀ ਵੀਜ਼ੇ ਕੱਟ ਦਿੰਨੇ ਆ। ਉਹਨੇ ਚਲੋ ਜਿਹੜੀ ਗੱਲ ਕਹੀ, ਉਹ ਕਹਿੰਦੇ ਜੀ ਸਾਡੇ ਜਦੋਂ ਜਥੇ ਜਾਂਦੇ ਤੁਸੀਂ ਕੱਟ ਦਿੰਦੇ। ਮੈਂ ਕਿਹਾ ਅਸੀਂ ਤਾਂ ਕੱਟਣ ਵਾਲੇ ਕੋਈ ਨਹੀਂ, ਉਹ ਤਾਂ ਸਰਕਾਰ ਦਿੱਲੀ ਬੈਠੀ ਹੈ ਜਿਹਨੇ ਕੱਟਣੇ ਆ। ਤੇ ਫਿਰ ਵੀਹ ਡਾਲਰ ਦੀ ਗੱਲ ਹੋਈ ਤੇ ਮੈਨੂੰ ਪਿਛਲੇ ਦਿਨੀ ਭਾਈ ਸਰ ਸਰਨਾ ਸਾਹਿਬ, ਪਰਮਜੀਤ ਸਰਨਾ ਦਾ ਟੈਲੀਫੋਨ ਆਇਆ ਕਿ ਉਹਨੇ ਰਿਵੋਕ ਕਰ ਦਿੱਤੀ ਆ ਵੀਹ ਡਾਲਰ ਦੀ ਸ਼ਰਤ। ਪਰ ਅਸੀਂ ਸੈਂਟਰ ਦੀ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਕਿ ਤੁਸੀਂ ਜਿਹੜਾ ਇੱਥੇ ਬਣਿਆ ਆਪਣੇ ਦਾ ਆਧਾਰ ਕਾਰਡ, ਤੁਸੀਂ ਪਾਸਪੋਰਟ ਦੀ ਸ਼ਰਤ ਜਿਹੜੀ ਉਹ ਖਤਮ ਕਰ ਦਿਓ, ਉਹਨੂੰ ਖਤਮ ਕਰ ਦਿਓ ਤੇ ਆਧਾਰ ਕਾਰਡ ਬੰਦੇ ਦੀ ਆਇਡੈਂਟੀਫਿਕੇਸ਼ਨ ਆ ਤੇ ਉਹਦੇ ਵਿੱਚ ਸਾਰਾ ਕੁਝ ਪੰਜੇ ਉਂਗਲਾਂ ਅੱਖਾਂ ਦਾ ਸਾਰਾ ਦਿੱਤਾ ਹੁੰਦਾ। ਤੇ ਜੇ ਉਹ ਸ਼ਰਤ ਨਰਮ ਕਰਦੇ ਹੋ ਆ, ਜਿੰਨੇ ਆਪਾਂ ਇੱਥੇ ਮਨਾਉਨੇ ਉੱਥੇ ਸਤਿਗੁਰਾਂ ਦੀ ਧਰਤੀ ਤੇ ਜਾ ਕੇ ਉੱਥੇ ਵੀ ਨਤਮਸਤਕ ਹੋਈਏ। ਸੋ ਅਸੀਂ ਤਾਂ ਯਤਨ ਕਰ ਰਹੇ ਹਾਂ ਆਪਣੇ ਤੌਰ ਦੇ ਉੱਤੇ, ਪਰ ਕਈ ਵਾਰੀ ਸਰਕਾਰਾਂ ਬੌਣੀਆਂ ਪੈ ਜਾਂਦੀਆਂ। ਉਹ ਪਾਕਿਸਤਾਨ ਵਾਲੇ ਵੀ ਮਹਿਸੂਸ ਕਰਦੇ ਪਏ ਜੀ ਅਸੀਂ ਤਾਂ ਬਹੁਤ ਇਸ ਧਰਤੀ ਦੇ ਉੱਤੇ ਯਤਨ ਕੀਤਾ ਇਹਨੂੰ ਖੂਬਸੂਰਤ ਕਰਨ ਦਾ, ਤੇ ਪਰ ਕਿਉਂਕਿ ਸੰਗਤਾਂ ਕੋ ਤਿੰਨ ਸੌ ਜਾਂ ਚਾਰ ਸੌ ਜਾਂ ਦੋ ਸੌ ਛੋਟੇ ਛੋਟੇ ਜਥੇ ਜਾਂਦੇ ਆ, ਪਰ ਕਈ ਵਾਰੀ ਸਿੱਖ ਜਿਹੜੇ ਦਰਸ਼ਨ ਅਭਿਆਖੀ ਉਹ ਰਹਿ ਜਾਂਦੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ। ਇਹ ਮਸਲਾ ਤਾਂ ਬਹੁਤ ਵਾਰੀ ਚੱਕਿਆ, ਜਨਰਲ ਹਾਊਸ 'ਚ ਵੀ ਚੱਕਿਆ, ਹੁਣ ਗਾਹਾਂ ਵੀ ਇਹਨੂੰ ਪੂਰੀ ਤਨਦੇਹੀ ਦੇ ਨਾਲ ਯਤਨ ਕਰਾਂਗੇ ਵੀ ਸਿਰੇ ਚੜੇ। ਸੋ ਮੈਂ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਨਤਮਸਤਕ ਹੋ ਕੇ ਸਤਿਗੁਰਾਂ ਦੇ ਚਰਨਾਂ 'ਚ ਆਪਾਂ ਅਰਦਾਸ ਵੀ ਕਰੀਏ ਕਿ ਸਤਿਗੁਰ ਜੀ ਇਹ ਗੁਰ ਸ਼ਬਦ ਰੂਪੀ ਪਵਿੱਤਰ ਗੁਰਬਾਣੀ ਦਾ ਟਿਕਾਅ ਸਾਡੇ ਸਰੀਰਾਂ ਵਿੱਚ ਵੀ ਹੋ ਜਾਏ। ਉਹ ਕਿਵੇਂ ਹੋਵੇ? ਉਹ ਭਾਈ ਧੰਤਾਂ ਦੇ ਯੋਗ ਆ ਜਿਹਨੀ ਖੰਡੇ ਬਾਟੇ।